ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨੀ ਹੈ ਅਨਮੋਲ ਦੀ। ਬਹੁਤ ਹੀ ਪਿਆਰਾ ਔਰ ਬਹੁਤ ਹੀ ਸੁਰੀਲਾ ਸਿੰਗਰ, ਜਿਹਦੀ ਆਵਾਜ਼ ਨੇ ਦੁਨੀਆ ਦੇ ਵਿੱਚ ਦਿਖਾਇਆ ਕਿ ਗਾਇਕੀ ਕੀ ਚੀਜ਼ ਹੁੰਦੀ ਹੈ। ਉੱਚੀ ਆਵਾਜ਼, ਉੱਚਾ ਸੁਰ, ਤੀਬਰ ਸੁਰ ਤੋਂ ਗਾਉਣਾ ਔਰ ਸੁਰੀਲਾ ਔਰ ਸੁਰਾਂ ਦਾ ਬਾਦਸ਼ਾਹ ਕਰਮਜੀਤ ਅਨਮੋਲ, ਜਿਹਦਾ ਕਿ ਆਪਣੇ ਸਮੇਂ ਦੇ ਵਿੱਚ ਬਹੁਤ ਗਾਣੇ ਹਿੱਟ ਹੋਏ। ਸੋ ਆਪਾਂ ਉਹਨਾਂ ਗਾਣਿਆਂ ਵੱਲ ਨਹੀਂ ਜਾਣਾ, ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾਉਣੀ ਹੈਗੀ ਆਪਾਂ। ਐਦਾਂ ਕਰਦੇ ਕਰਦੇ ਜਦੋਂ ਬੰਦਾ ਪਾਪੂਲਰ ਹੁੰਦਾ ਤਾਂ ਉਸ ਤੋਂ ਬਾਅਦ ਆਉਣ ਲੱਗ ਗਏ ਫਿਲਮਾਂ ਦੇ ਵਿੱਚ। ਸੋ ਫਿਲਮਾਂ ਦੇ ਵਿੱਚ ਜ਼ਿਆਦਾਤਰ ਰੋਲ ਉਹਨਾਂ ਨੇ ਕਮੇਡੀਅਨ ਦੇ ਕੀਤੇ, ਕਮੇਡੀ ਬਹੁਤ ਵਧੀਆ ਕਰਦੇ ਨੇ। ਕਰਮਜੀਤ ਅਨਮੋਲ ਕੌਣ ਸੀ, ਕੌਣ ਹੈ ਔਰ ਉਹਦੀ ਜਾਤ ਕੀ ਹੈ, ਬਰਾਦਰੀ ਕੀ ਹੈ, ਇਸ ਚੀਜ਼ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ। ਉਹਦੇ ਸੁਰੀਲੇ ਬੋਲ ਔਰ ਵਧੀਆ ਨੇਕ ਨੀਅਤ ਔਰ ਸਾਫ ਸੁਥਰੀ ਗਾਇਕੀ ਦੇ ਅਸੀਂ ਫੈਨ ਹਾਂ। ਉਹ ਭਾਵੇਂ ਜੋ ਮਰਜ਼ੀ ਹੋਵੇ, ਨਾ ਅਸੀਂ ਅੱਜ ਤੱਕ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਨਾ ਜਾਣਾਂਗੇ। ਸੋ ਉਹ ਸਾਡਾ ਪੰਜਾਬੀ ਭਰਾ ਹੈ। ਸੋ ਹੁਣ ਇੰਨੇ ਗਾਣੇ ਗਾਏ, ਇੰਨੇ ਐਲਬਮਸ ਆਈਆਂ, ਇੰਨਾ ਪੈਸਾ ਕਮਾਇਆ, ਫਿਰ ਫਿਲਮਾਂ ਦੇ ਵਿੱਚੋਂ ਪੈਸਾ ਕਮਾਇਆ, ਲੇਕਿਨ ਜਿੰਨਾ ਚਿਰ ਰੱਬ ਸਬਰ ਨਾ ਬਖਸ਼ੇ ਓਨਾ ਚਿਰ ਬੰਦੇ ਨੂੰ ਸਬਰ ਨਹੀਂ ਜੇ ਆਉਂਦਾ। ਉਹ ਭਟਕਦਾ ਹੀ ਫਿਰਦਾ ਔਰ ਉਹਦੀ ਰੂਹ ਪੈਸੇ ਦੇ ਪਿੱਛੇ ਭੱਜੀ ਫਿਰਦੀ ਹੈ। ਜਿਨ੍ਹਾਂ ਕੋਲੇ ਰੋਟੀ ਦਾ ਗੁਜ਼ਾਰਾ ਹੈ ਔਰ ਬਹੁਤ ਮੁਸ਼ਕਿਲ ਨਾਲ ਆਪਣਾ ਜੀਵਨ ਚਲਾ ਰਹੇ ਨੇ, ਜੇ ਰੱਬ ਨੇ ਉਹਨਾਂ ਨੂੰ ਸਬਰ ਬਖਸ਼ਿਆ ਤਾਂ ਓਨੇ 'ਚ ਹੀ ਖੁਸ਼ ਨੇ। ਸੋ ਬੰਦੇ ਦੀ ਜਦੋਂ ਮੱਤ ਮਰਦੀ ਹੈ, ਉਹ ਪੈਸੇ ਨਾਲ ਹੀ ਮਰਦੀ ਹੈ। ਜਦੋਂ ਜਿੰਨਾ ਚਿਰ ਰੱਬ ਨੂੰ ਯਾਦ ਰਹਿੰਦਾ ਓਨਾ ਚਿਰ ਹੀ ਰਹਿੰਦਾ, ਜਿੰਨਾ ਚਿਰ ਪੈਸਾ ਨਹੀਂ ਹੁੰਦਾ। ਸੋ ਅੱਜ ਆਪਣਾ ਗੱਲ ਆਪਾਂ ਇਹਨਾਂ ਦੀ ਕਰਨੀ ਹੈ। ਸੋ ਆ ਚੁੱਕੇ ਨੇ ਰਾਜਨੀਤੀ ਦੇ ਵਿੱਚ, ਭਗਵੰਤ ਮਾਨ ਦੇ ਏਰੀਏ 'ਚੋਂ ਨੇ। ਦੋਨਾਂ ਦਾ ਆਪਸੀ ਤਾਲਮੇਲ ਠੀਕ ਹੈ, ਉਹ ਵੀ ਕਮੇਡੀਅਨ, ਉਹ ਵੀ ਕਮੇਡੀਅਨ। ਇਹ ਫਿਲਮਾਂ ਦੇ ਵਿੱਚ ਕੰਮ ਕਰ ਗਏ, ਇਹ ਹੌਲੀ ਹੌਲੀ ਸੀ ਐਮ ਬਣ ਗਏ, ਆਪਸ ਵਿੱਚ ਗੁਪਚੁਪ ਚੱਲਦੀ ਰਹੀ ਔਰ ਅਖੀਰ ਦੇ ਵਿੱਚ ਟਿਕਟ ਮਿਲ ਗਿਆ ਉਹਨਾਂ ਨੂੰ ਆਪਣਾ ਐਮ ਪੀ ਦਾ। ਜਿਹੜੀਆਂ ਰੈਲੀਆਂ ਸ਼ੁਰੂ ਕਰਤੀਆਂ ਕਰਮਜੀਤ ਅਨਮੋਲ ਨੇ ਐਮ ਪੀ ਬਣਨ ਵਾਸਤੇ। ਚਲੋ ਹੁਣ ਗੱਲ ਆਉਂਦੇ ਹਾਂ ਮੁੱਦੇ ਤੇ। ਕਰਮਜੀਤ ਜੀ, ਤੁਸੀਂ ਬਹੁਤ ਵਧੀਆ ਸੀ, ਦੁਨੀਆ ਤੁਹਾਨੂੰ ਚਾਹੁੰਦੀ ਸੀ, ਤੁਸੀਂ ਕਿਹੜੇ ਪੰਗੇ ਦੇ ਵਿੱਚ ਪੈ ਗਏ, ਕਿਹੜੇ ਫਸਾਦ ਵਿੱਚ ਪੈ ਗਏ, ਤੁਹਾਨੂੰ ਲੋੜ ਕੀ ਸੀ ਇਸ ਦੇ ਵਿੱਚ? ਤੁਸੀਂ ਇਸ ਕਰਕੇ ਆਏ, ਤੁਹਾਡੀ ਅਜੇ ਪੈਸੇ ਤੋਂ ਭੁੱਖ ਨਹੀਂ ਸੀ ਮਿਟੀ, ਤੁਹਾਨੂੰ ਅਜੇ ਪੈਸੇ ਦੀ ਅਜੇ ਵੀ ਬੜੀ ਭੁੱਖ ਸੀ। ਹੁਣ ਤੁਸੀਂ ਸਟੇਜਾਂ 'ਤੇ ਜਾ ਜਾ ਕੇ ਔਰ ਰੈਲੀਆਂ ਦੇ ਵਿੱਚ ਜਾ ਜਾ ਕੇ ਇਹੀ ਭੌਂਕਣਾ ਹੈ ਕਿ ਦੋਸਤੋ ਮੈਂ ਤੁਹਾਡੀ ਸੇਵਾ ਦੀ ਖਾਤਰ ਆਇਆ। ਸੇਵਾ ਦੀ ਖਾਤਰ ਤਾਂ ਪਹਿਲਾਂ ਬਾਨਵੇਂ ਆਏ ਸੀ ਪੰਜਾਬ ਦਾ, ਇਹਨਾਂ ਨੇ ਬੇੜਾ ਗਰਕ ਕਰਤਾ। ਕੀ ਗੱਲ, ਉਹਨਾਂ ਤੋਂ ਸਾਡਾ ਢਿੱਡ ਨਹੀਂ ਭਰਿਆ? ਅਸੀਂ ਤਾਂ ਉਹਨਾਂ ਤੋਂ ਹੀ ਰੱਜ ਗਏ ਸੀ। ਹੁਣ ਤੁਸ ਤੁਹਾਡੀ ਕਸਰ ਰਹਿ ਗਈ, ਤੁਸੀਂ ਵੀ ਕੱਢ ਲੈਣੀ ਹੈ। ਹਾਂ ਜੀ, ਜੇ ਤੁਹਾਨੂੰ ਸੇਵਾ ਦੀ ਚਾਅ ਸੀਗਾ ਤੇ ਕਿਸੇ ਗੁਰਦੁਆਰੇ ਜਾ ਕੇ ਭਾਂਡਿਆਂ ਦੀ ਸੇਵਾ ਕਰਦੇ, ਲੰਗਰ ਦੀ ਸੇਵਾ ਕਰਦੇ, ਹੈਂ ਗਰੀਬ ਬੱਚਿਆਂ ਦੀ ਸੇਵਾ ਕਰਦੇ, ਧੀਆਂ ਭੈਣਾਂ ਦੇ ਵਿਆਹ ਦੀ ਸੇਵਾ ਕਰਦੇ। ਉਹ ਪਿੰਡਾਂ ਥਾਵਾਂ ਦੇ ਵਿੱਚ ਇੰਨੇ ਗਰੀਬ ਨੇ, ਉਹਨਾਂ ਦੇ ਘਰ ਝੁੱਗੀਆਂ ਕੁੱਲੀਆਂ ਬਣਾ ਦਿਓ। ਇਹ ਤਾਂ ਹੋਈ ਸੇਵਾ।
ਹੁਣ ਸੇਵਾ ਤੁਸੀਂ ਕਰਨ ਵਾਸਤੇ ਨਹੀਂ ਆਏ, ਸੇਵਾ ਕਰਾਉਣ ਵਾਸਤੇ ਆਏ ਹੋ। ਜਦੋਂ ਵੀ ਜਾਓਗੇ ਲੋਕਾਂ ਦੇ ਵਿੱਚ, ਸੱਥ ਦੇ ਵਿੱਚ, ਉਹ ਤੁਹਾਨੂੰ ਕਹਿਣਗੇ ਹਾਂਜੀ ਤੁਹਾਡਾ ਜਿਹੜਾ ਮਾਨ ਸਾਹਿਬ ਹੈ, ਤੁਹਾਡਾ ਜਿਹੜਾ ਮੁਖੀਆ ਹੈ, ਉਹ ਸਿਰੇ ਦਾ ਝੂਠਾ ਹੈ, ਕੇਜਰੀਵਾਲ ਸਿਰੇ ਦਾ ਝੂਠਾ ਹੈ, ਦਿੱਲੀ ਬੈਠਾ ਝੂਠ ਮਾਰ ਦਿੰਦਾ, ਕੁਫਰ ਤੋਲ ਦਿੰਦਾ, ਤੁਸੀਂ ਉਹਦੇ ਬਿਆਨ 'ਤੇ ਬਿਆਨ ਦੇਈ ਜਾਂਦੇ ਹੋ। ਜਿਹੜਾ ਤੁਸੀਂ ਇੱਕ ਆਹ ਮੋਹਰਾ ਖੜ੍ਹਾ ਕਰਿਆ ਸੀਗਾ ਭਗਵੰਤ ਮਾਨ ਨੂੰ ਸੀ ਐਮ ਬਣਾਤਾ, ਇਹ ਸਿਰੇ ਦਾ ਝੂਠਾ ਹੈ। ਇਹਨੇ ਬੀਬੀਆਂ ਦੇ ਹਜ਼ਾਰ ਹਜ਼ਾਰ ਰੁਪਈਏ ਨਹੀਂ ਜੇ ਦਿੱਤੇ, ਇਹਨੇ ਜਿੰਨੇ ਵੀ ਸਕੂਲ ਕਾਲਜ ਆ ਆਹ ਉਹਨਾਂ ਦੀ ਮੁਰੰਮਤ ਕੁਛ ਨਹੀਂ ਜੇ ਕੀਤੀ, ਉਹਨਾਂ ਦੇ ਖਾਲੀ ਰੰਗ ਹੀ ਹੋਇਆ, ਉਹ ਤਾਂ ਵੈਸੇ ਵੀ ਹੋ ਜਾਂਦਾ ਸੀਗਾ। ਮੁਹੱਲਾ ਕਲੀਨਿਕਾਂ ਜਿਹੜਾ ਕਹਿੰਦੇ ਲੱਖਾਂ ਉੱਥੇ ਮਰੀਜ਼ ਆਏ, ਫਲਾਣੇ ਆਏ, ਕੋਈ ਮੁਹੱਲਾ ਕਲੀਨਿਕ ਨਹੀਂ ਆ ਲੁਧਿਆਣੇ ਵਿੱਚ, ਇੱਕ ਦੋ ਜਗ੍ਹਾ ਦੇਖੀਆਂ ਨੇ, ਕਿੱਧਰ ਗਈਆਂ? ਖਾਲੀ ਲੁਧਿਆਣੇ 'ਚ ਚਾਹੀਦੀ ਆ, ਪੂਰੇ ਪੰਜਾਬ 'ਚ ਮੁਹੱਲਾ ਕਲੀਨਿਕ ਆ, ਇਹ ਤਾਂ ਮੁਹੱਲਿਆਂ ਦੇ ਵਿੱਚ ਆਉਣੀ ਚਾਹੀਦੀ ਸੀ। ਜੇ ਮੁਹੱਲਾ ਕਲੀਨਿਕ ਸ਼ਹਿਰਾਂ 'ਚ ਖੁੱਲ੍ਹ ਗਈ ਤਾਂ ਪਿੰਡਾਂ ਦਾ ਇਲਾਜ ਕੌਣ ਕਰੂ ਭਾਈ? ਸਾਡੇ ਪਿੰਡਾਂ ਦੇ ਇੱਥੇ ਹਜ਼ਾਰ ਪਿੰਡ, ਇੱਥੇ ਸਾਰੇ ਜ਼ਿਲ੍ਹੇ ਲੁਧਿਆਣੇ 'ਚ ਫਿਰ ਲਓ, ਕਿਸੇ ਪਿੰਡ 'ਚ ਮੁਹੱਲਾ ਕਲੀਨਿਕ ਨਹੀਂ। ਸੋ ਇਹਨਾਂ ਝੂਠਿਆਂ ਦਾ ਅਤੇ ਜੂਠਿਆਂ ਦਾ ਤੁਸੀਂ ਜੂਠਾ ਖਾਧਾ ਹੋਇਆ, ਤੁਸੀਂ ਵੀ ਹੁਣ ਝੂਠ 'ਤੇ ਝੂਠ ਮਾਰਨਾ, ਪਰ ਹੁਣ ਨਾ ਅਸੀਂ ਝੂਠ ਸਹੀਏ ਨਾ ਜੂਠ ਸਹੀਏ, ਅਸੀਂ ਤਾਂ ਮਾਰਾਂਗੇ ਜੂਤ। ਲੈ ਵੀ ਸੰਗਰੂਰ ਵਾਲਿਓ, ਮਲਵਈ ਭੈਣੋ ਭਰਾਵੋ, ਤਿਆਰ ਹੋ ਜਾਓ। ਇਹ ਜਦੋਂ ਵੀ ਕਰਮਜੀਤ ਅਨਮੋਲ ਆਵੇ ਖੱਟੀ ਪੱਗ ਬੰਨ੍ਹ ਕੇ, ਟੋਪੀ ਤਿਰਛੀ ਲਾ ਕੇ, ਜਿਹਦੇ ਉੱਤੇ ਝਾੜੂ ਲਿਖ ਬਣਦਾ ਉਹ ਬਣਿਆ ਹੋਵੇ ਸਾਈਨ, ਅਤੇ ਆਪੋ ਆਪਣੇ ਘਰਾਂ ਵਿੱਚ ਇਹੋ ਜਿਹਾ ਕੋਈ ਘਰ ਨਹੀਂ ਜਿਹਦੇ ਘਰ ਵਿੱਚ ਝਾੜੂ ਨਹੀਂ। ਝਾੜੂ ਲਿਆ ਜੇ ਕੱਢ ਅਤੇ ਇਹਨਾਂ ਦਾ ਵਜਾ ਦਿਓ ਪੂਰਾ ਛੱਜ, ਆਪੇ ਹੀ ਜਾਣਗੇ ਫਿਰ ਜਾਣਗੇ ਤਾਰੀਆਂ ਬੰਨ੍ਹ, ਔਰ ਇਹਨਾਂ ਨੂੰ ਫਿਰ ਆਊਗੀ ਅਕਲ। ਸੋ ਖੁੱਡਾਂ 'ਚੋਂ ਦੋ ਚੂਹੇ ਨਿਕਲ ਆਏ ਆ, ਇੱਕ ਧਾਲੀਵਾਲ, ਉਹ ਵੀ ਤਾੜੀ ਮਾਰ ਹੈ, ਧਾਲੀਵਾਲ ਨਹੀਂ, ਉਹਦੇ ਵੀ ਦੱਬ ਕੇ ਛੱਜ ਵੱਜਣਾ, ਅਤੇ ਦੂਜਾ ਅਨਮੋਲ। ਹੁਣ ਜਿਵੇਂ ਜਿਵੇਂ ਆਉਂਦੇ ਜਾਂਦੇ ਨੇ, ਇਹ ਤੇਰ੍ਹਾਂ ਕੱਢਣੇ ਨੇ ਇਹਨਾਂ ਨੇ, ਤੇਰ੍ਹਾਂ ਦੇ ਤੇਰ੍ਹਾਂ ਚੁਣ ਲਿਓ। ਬਾਕੀ ਕੋਈ ਜਿੱਤੇ ਕੋਈ ਹਾਰੇ, ਕਿਸੇ ਨਾਲ ਕੋਈ ਮਤਲਬ ਨਹੀਂ ਰੱਖਣਾ ਤੁਸੀਂ, ਆਪਾਂ ਨੂੰ ਮਤਲਬ ਹੀ ਨਹੀਂ ਕਿਸੇ ਨਾਲ, ਇਹਨਾਂ ਨਾਲ ਮਤਲਬ ਹੈ। ਜਿੱਥੇ ਝਾੜੂ ਦਾ ਨਿਸ਼ਾਨ, ਜਿੱਥੇ ਖੱਟੀ ਪੱਗ, ਜਿੱਥੇ ਤਿਰਛੀ ਟੋਪੀ ਮਿਲ ਜੇ, ਉੱਥੇ ਹੀ ਜੂਤ ਖੜਕਣਾ ਚਾਹੀਦਾ, ਇਹਨਾਂ ਨਾਲ ਸਵਾਲ ਹੋਣਾ ਚਾਹੀਦਾ। ਆਹ ਕੱਲ੍ਹ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਇੱਧਰ ਚਮਕੌਰ ਸਾਹਿਬ ਵੱਲ ਦੀ। ਉਹਨੇ ਵਿਧਾਇਕ ਨੂੰ, ਉਹਦਾ ਨਾਮ ਨਹੀਂ ਲੈਣਾ, ਬੜਾ ਵਿਗੜਿਆ ਹੋਇਆ ਔਰ ਖੱਚ ਬੰਦਾ ਵਿਧਾਇਕ ਬਣਾਇਆ ਹੋਇਆ ਇਹਨਾਂ ਦਾ। ਇਹ ਕਹਿੰਦੇ ਸਾਡੀ ਆਮ ਆਦਮੀ ਬੜੀ ਸੁੱਚੀ ਅਤੇ ਪਾਕ ਸਾਫ ਪਾਰਟੀ ਹੈ। ਉਹਨੇ ਵਿਚਾਰੇ ਨੇ, ਗਰੀਬ ਮੁੰਡੇ ਨੇ ਇਹ ਜਦੋਂ ਸਵਾਲ ਦਾਗਤਾ ਨਾ, ਹਾਂਜੀ ਨਸ਼ਾ ਕਿ ਤੁਸੀਂ ਕਿਹਾ ਸੀ ਬੰਦ ਕਰਾ ਦਾਂਗੇ, ਨਸ਼ਾ ਤਾਂ ਅੱਗੇ ਤੋਂ ਵੀ ਚਾਰ ਗੁਣਾ ਵੱਧ ਗਿਆ, ਕਿੱਧਰ ਗਿਆ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ? ਆਹ ਮੀਟਰਾਂ ਦਾ ਤੁਸੀਂ ਜਿਹੜਾ ਸਾਨੂੰ ਚੱਕਰ ਪਾਇਆ ਸੀ, ਜਿਹੜੇ ਇਸ ਦੋ ਕਿਲੋ ਵਾਟ ਤੋਂ ਉੱਪਰ ਨੇ ਉਹਨਾਂ ਦਾ ਤਾਂ ਮੀਟਰ ਹੀ ਨਹੀਂ ਰੁਕਦਾ, ਉਹਨਾਂ 'ਤੇ ਤਾਂ ਮੀ ਪਟਾ ਚੜ੍ਹਿਆ ਪਿਆ, ਇੰਨੀ ਤੇਜ਼ ਚੱਲਦਾ। ਸੋ ਵਿਧਾਇਕ ਇੰਨਾ ਵਿਗੜਿਆ ਲੁੱਚੜ ਵਿਧਾਇਕ ਹੈ, ਉਹਨੇ ਉਹਨੂੰ ਜਦ ਹੀ ਗਾਲੀ ਗਲੋਚ ਕੀਤਾ, ਉਹ ਕਹਿੰਦੇ ਇਹਨੂੰ ਫੜੋ, ਇਹਨੂੰ ਅਰੈਸਟ ਕਰੋ, ਇਹਨੂੰ ਫੜ ਕੇ ਇਹਨੂੰ ਗੱਡੀ 'ਚ ਸੁੱਟੋ। ਸੋ ਉਹਨੂੰ ਉਹਦੇ ਮਗਰ ਮਗਰ ਪੁਲਿਸ ਤੁਰੀ ਫਿਰਦੀ ਆ, ਉਹਦੇ ਘਰ ਦੇ ਉਹ ਰਾਤ ਭਰ ਘਰ ਨਹੀਂ ਸੋਇਆ। ਸੋ ਹੁਣ ਉਹ ਵਿਚਾਰਾ ਮਾੜਾ ਬੰਦਾ ਲੁਕਦਾ ਫਿਰਦਾ, ਉਹਨੂੰ ਚੁੱਕ ਕੇ ਇਹਨਾਂ ਨੇ ਕੋਈ ਪਾਉਣਾ ਕੇਸ, ਤੁਸੀਂ ਕਰੋ ਬਦਮਾਸ਼ੀਆਂ, ਤੁਸੀਂ ਕਰੋ ਚੋਰੀਆਂ ਠੱਗੀਆਂ, ਇਮਾਨਦਾਰ ਪਾਰਟੀਓ, ਤੁਸੀਂ ਵਧਾਓ ਪਸ਼- ਪੰਜਾਬ ਦੇ ਵਿੱਚ ਨਸ਼ਾ ਔਰ ਤੁਸੀਂ ਰੇਤੇ ਬਜਰੀ ਤੇ ਨਸ਼ੇ ਦਾ ਬਿਜ਼ਨਸ ਤੋਰੋ, ਗਾਂਹ ਨੂੰ ਵਧਾਓ, ਜਿਹਨੂੰ ਕਹਿੰਦੇ ਹੋ ਅਕਾਲੀਆਂ ਦੀ ਦੇਣ ਹੈ। ਠੀਕ ਹੈ, ਅੱਗੇ ਗੁਰਗੱਦੀ ਲੈ ਲਈ ਤੁਸੀਂ, ਤੇ ਜੇ ਕੋਈ ਤੁਹਾਡੇ ਤੇ ਸਵਾਲ ਦਾਗੇ, ਉਹ ਸਵਾਲ ਦਾਗੇ ਤੇ ਉਹਨੂੰ ਤੁਸੀਂ ਚੁੱਕ ਕੇ ਥਾਣੇ ਸੁੱਟੋਗੇ, ਉਹਨੂੰ ਜੇਲ੍ਹ 'ਚ ਸੁੱਟੋਗੇ। ਔਰ ਤੁਹਾਡਾ ਹੀ ਮੁੱਖ ਮੰਤਰੀ ਮਾਨ ਸਾਹਿਬ ਕਹਿ ਰਿਹਾ ਕਿ ਜੇ ਅਸੀਂ ਕਿਤੇ ਗਲਤ ਹਾਂ, ਜੇ ਅਸੀਂ ਗਲਤੀ ਕੀਤੀ ਹੈ ਤਾਂ ਸਾਡੇ ਤੋਂ ਸਵਾਲ ਪੁੱਛੋ। ਜੇ ਅਸੀਂ ਤੁਹਾਡੇ ਤੋਂ ਸਵਾਲ ਪੁੱਛੀਏ ਤੇ ਅਸੀਂ ਆਪਣਾ ਚਿੱਤੜ ਕਟਾਈਏ, ਫਿਰ ਅਸੀਂ ਜੇਲ੍ਹ ਜਾਈਏ, ਸਾਨੂੰ ਬਾਹਮਣਾਂ ਨੇ ਦੱਸਿਆ, ਅਸੀਂ ਤੁਹਾਨੂੰ ਮੂੰਹ ਹੀ ਨਹੀਂ ਲਾਉਣਾ, ਅਸੀਂ ਤੁਹਾਨੂੰ ਵੋਟ ਹੀ ਨਹੀਂ ਪਾਣੀ, ਅਸੀਂ ਤੁਹਾਨੂੰ ਮਾਰਨੇ ਆ ਛਿੱਤਰ ਚਪੇੜਾਂ। ਵਜਾਓ ਇਹਨਾਂ ਦੀ ਢੋਲਕੀ ਦੱਬ ਕੇ, ਭਾਵੇਂ ਕਰਮਜੀਤ ਅਨਮੋਲ ਹੋਵੇ ਖਾਲੀ, ਭਾਵੇਂ ਨਿਰਾ ਕਿਸੇ ਚੀਜ਼ ਦਾ ਖੋਲ ਹੋਵੇ, ਤਾਂ ਗੋਲ ਮੋਲ ਹੀ ਹੋਵੇ, ਹੁਣ ਸਾਰਾ ਕੁਝ ਬਿਸਤਰਾ ਗੋਲ ਹੋਵੇ। ਇਹਨੂੰ ਇਹੋ ਜਿਹਾ ਸਬਕ ਸਿਖਾਇਓ ਕਿ ਮੁੜ ਕੇ ਫਿਰ ਇਹ ਸੁਰਾਂ ਵੱਲ ਆਵੇ, ਵਾਜੇ ਵੱਲ ਆਵੇ। ਨੱਚਣ ਗਾਉਣ ਤੇ ਵਜਾਉਣ ਹਸਾਉਣ ਵਾਲੇ ਬੰਦੇ ਰਾਜਨੀਤੀਆਂ 'ਚ ਆਈ ਜਾਂਦੇ ਨੇ, ਇਹਨਾਂ ਨੂੰ ਕੋਈ ਤਜਰਬਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਮੁੜ ਕੇ ਫਿਰ ਇਹ ਲੱਭਦੇ ਨਹੀਂ। ਇੱਕ ਸੰਨੀ ਦਿਓਲ ਲਿਆਂਦਾ ਸੀ ਗੁਰਦਾਸਪੁਰ 'ਚ, ਆਇਆ ਕਿੰਨੀ ਵਾਰੀ ਆਇਆ, ਪੰਚਾਇਤ ਬਿਠਾਈ ਕਦੀ ਕੋਈ ਉੱਥੇ ਮਸਲਾ ਹੱਲ ਹੋਇਆ ਗੁਰਦਾਸਪੁਰੀਓ? ਪੰਜ ਸਾਲ ਤੁਸੀਂ ਰਗੜਾਈ ਆਪਣੀ ਚੰਗੀ ਟਿਕਾ ਕੇ, ਹੁਣ ਇਹਨੂੰ ਅਨਮੋਲ ਨੂੰ ਲੈ ਆਓ, ਕਿਤੇ ਗਗਨ ਮਾਨ ਆ ਗਈ, ਕਿਤੇ ਸ਼ਮਾਨ ਹੋ ਗਈ, ਬਸ ਜਿੰਨੇ ਜਣੇ ਤੁਹਾਡੇ ਇਹ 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 ਇਹੀ ਗੱਦੀਆਂ ਇਹਨਾਂ ਜੋਗੀ ਰਹਿ ਗਈਆਂ, ਹੋਰ ਕੋਈ ਨਹੀਂ ਇਹਨਾਂ ਗੱਦੀਆਂ ਤੇ ਬਹਿ ਸਕਦਾ। ਕੋਈ ਆਪਣਾ ਜ਼ਮੀਨ ਨਾਲ ਜੁੜਿਆ ਨੇਤਾ ਦੇਖੋ, ਭਾਵੇਂ ਹੋਵੇ bjp ਦਾ, ਭਾਵੇਂ ਹੋਵੇ congress ਦਾ, ਭਾਵੇਂ ਹੋਵੇ ਨਿਰਦਲੀਆ, ਭਾਵੇਂ ਹੋਵੇ ਅਕਾਲੀ। ਅਕਾਲੀ bjp ਦਾ ਤਾਂ ਗਠਬੰਧਨ ਹੋ ਹੀ ਚੁੱਕਾ ਹੈ ਔਰ ਮੇਰਾ ਨੱਬੇ ਪਰਸੈਂਟ ਆਈਡੀਆ ਦੇਖ ਲਿਓ। ਹੁਣ ਸੈਂਟਰ ਦੇ ਵਿੱਚ bjp ਹੈ, ਇੱਥੇ ਟੋਪੀ, ਟੋਪੀ ਨੂੰ ਸੈਂਟਰ ਪੈਸਾ ਨਹੀਂ ਦਿੰਦਾ, ਇਹ ਭੁੱਖੀ ਮਾਰੀ ਜਾਂਦੀ ਆ, ਆਪਣੇ ਦੁਆਲੇ ਕੱਢੀ ਜਾਂਦੀ ਹੈ। ਠੀਕ ਹੈ, ਇਹ ਤੋਂ ਪਹਿਲਾਂ congress ਸੀਗੀ, ਉੱਥੇ bjp, ਇੱਥੇ congress, ਪੰਜਾ ਉਹਨੇ ਕਰਤਾ ਸਾਰੇ ਪੰਜਾਬ ਨੂੰ ਨੰਗਾ। ਫਾਇਦਾ ਹੋਇਆ ਕੁਛ? ਮੈਂ ਨਾ bjp ਨੂੰ ਮੰਨਾਂ, ਨਾ ਅਕਾਲੀਆਂ ਨੂੰ ਮੰਨਾਂ, ਨਾ congress ਨੂੰ ਮੰਨਾਂ, ਮੈਂ ਇਹਨਾਂ ਦਾ ਕਿਸੇ ਦਾ ਪਿੱਠੂ ਨਹੀਂ ਹੈਗਾ। ਮੈਂ ਆਨਾ ਤੁਸੀਂ ਆ ਝਾੜੂ ਨੂੰ ਛੱਡ ਕੇ, ਇਹ ਮੌਜੂਦਾ ਨੇ, ਇਹਨਾਂ ਦੀ ਕਰਤੂਤ ਦੇਖ ਲਈ, ਹੁਣ ਇਹਨਾਂ ਤੋਂ ਦੇਖਣਾ ਕੋਈ ਬਕਾਇਆ ਨਹੀਂ ਰਿਹਾ, ਕੋਈ ਹੁਣ ਓਹਲਾ ਵੀ ਨਹੀਂ ਰਿਹਾ। ਇਹਨਾਂ ਨੇ ਸਿੱਖਾਂ ਨਾਲ ਕੀ, ਇਹਨਾਂ ਨੇ ਹਿੰਦੂਆਂ ਨਾਲ ਕੀ, ਇਹਨਾਂ ਨੇ ਕ੍ਰਿਸ਼ਨ ਭਾਈਚਾਰੇ ਨਾਲ ਕੀ, ਇਹਨਾਂ ਨੇ ਕਿਸੇ ਨਾਲ ਵੀ ਮੁਕਾਈ ਹੈ, ਇਹਨਾਂ ਨੇ ਸਵਾਰਿਆ ਕਿਸੇ ਦਾ ਕੁਛ ਨਹੀਂ। ਸੋ ਜੇ ਅਸੀਂ ਫਿਰ ਉਸੇ ਦਲਦਲ 'ਚ ਰਹਿਣਾ ਸੀ ਤੇ ਭਾਈ ਸਾਨੂੰ ਕੀ ਲੋੜ ਸੀ ਤੁਹਾਨੂੰ ਆ ਜਿਹੜੇ ਸਾਈਕਲਾਂ 'ਤੇ ਤੁਰੇ ਫਿਰਦੇ, ਅੱਜ ਵੱਡੀਆਂ ਵੱਡੀਆਂ ਗੱਡੀਆਂ 'ਤੇ ਤੁਰੇ ਫਿਰਦੇ, ਤੁਸੀਂ ਸਾਈਕਲਾਂ ਦੀ ਔਕਾਤ ਸੀ ਤੇ ਸਾਈਕਲਾਂ 'ਤੇ ਹੀ ਰਹਿੰਦੇ। ਹੁਣ ਤੁਹਾਨੂੰ ਵੀ ਆਉਣ ਲੱਗ ਗਈਆਂ ਗੱਲਾਂ, ਤੁਸੀਂ ਵੀ ਹੁਣ ਬਣ ਗਏ ਵੀ ਆਈ ਪੀ, ਤੁਹਾਨੂੰ ਕੋਈ ਸਵਾ- ਸਵਾਲ ਨਹੀਂ ਪੁੱਛ ਸਕਦਾ ਕੋਈ। ਨਹੀਂ ਪੁੱਤ, ਸਵਾਲ ਪੁੱਛਾਂਗੇ ਅਸੀਂ, ਕਿੰਨਿਆਂ ਕੁ ਨੂੰ ਜੇਲ੍ਹ 'ਚ ਠੋਕੋਗੇ? ਸੋ ਦੋਸਤੋ ਤਕੜੇ ਹੋਵੋ ਔਰ ਇਹਨਾਂ ਦਾ ਇੱਥੋਂ ਕਰੋ ਸਫਾਇਆ। ਬਾਕੀ ਜਿਹਨੂੰ ਮਰਜ਼ੀ ਲੈ ਆਓ, ਉਹ ਤੁਹਾਡੀ ਮਰਜ਼ੀ ਹੈ। ਮੈਂ ਕੋਈ ਕਿਸੇ ਦਾ ਵਿਕਿਆ ਨਹੀਂ ਹੈਗਾ ਕਿ ਇਹਨੂੰ ਲਿਆਉਣਾ ਜਾਂ ਉਹਨੂੰ ਲਿਆਉਣਾ ਨਾ। ਮੈਂ ਵੀ ਅਜੇ ਤੱਕ ਕੋਈ ਡਿਸੀਜਨ ਨਹੀਂ ਲਿਆ ਔਰ ਮੈਂ ਜਿਹੜਾ ਡਿਸੀਜਨ ਲਊਂਗਾ ਦੱਸੂਗਾ ਇੱਥੇ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਮੈਂ ਤੇ ਭਰਾਵਾ ਇਹਨੂੰ ਪਾਈ ਹੈ, ਮੈਨੂੰ ਇਹਦੇ 'ਚ ਆਹ ਚੰਗਿਆਈ ਲੱਗੀ ਸੀ। ਮੈਨੂੰ ਇਹ ਲੱਗਦਾ ਕਿ ਅਕਾਲੀ ਤੇ bjp ਦਾ ਗਠਬੰਧਨ ਜਿਹੜਾ ਹੈ, ਇਹ ਧੁੰਮਾਂ ਮਚਾਊਗਾ ਮੇਰੇ ਖਿਆਲ ਨਾਲ। congress ਵੀ ਦਬੀ ਪਈ ਹੈ, ਇੰਨਾ ਵਧੀਆ ਕੰਮ ਉਹਨਾਂ ਤੋਂ ਵੀ ਨਹੀਂ ਹੋਇਆ, ਉਹਨਾਂ ਦੇ ਨੇਤਾ ਸਿੱਧੂ ਖਿੱਦੂ ਜੇ ਸਭ ਖਿਲਰੇ ਪਏ ਨੇ। ਤੇ ਆਮ ਆਦਮੀ ਇਸ ਟਾਈਮ ਮੌਜੂਦਾ ਹੈ, ਇਹਨੇ ਆਪਣਾ ਜ਼ੋਰ ਰੱਖਣਾ ਹੈ। ਉਧਰ ਮੋਦੀ ਸਾਹਿਬ ਨੇ ਮੋਦੀ ਸਾਹਿਬ ਨੇ ਜਦੋਂ ਤੁਹਾਨੂੰ ਪਤਾ ਹੀ ਇੰਜ ਕੀਤਾ ਮਸ਼ੀਨਾਂ ਦਾ, ਐ ਘੁਮਾ ਦੇਣੀ ਹੈ ਗੋਟੀ। ਤੇ ਮੈਂ ਕਹਿੰਦਾ ਜੇ bjp ਤੇ ਅਕਾਲੀਆਂ ਦੀ ਸਰਕਾਰ ਆ ਜੇ ਤੇ ਵਧੀਆ ਰਹੂਗਾ। ਉਧਰੋਂ ਮੋਦੀ ਸਾਹਿਬ ਦਾ ਵੀ ਗੁੱਸਾ ਠੰਡਾ ਹੋ ਜਾਊਗਾ, ਉਧਰੋਂ ਜਿਹੜੇ ਪੰਜਾਬੀ ਤ- ਤਪੇ ਫਿਰਦੇ ਨੇ ਮੋਦੀ ਭੈੜਾ ਮੋਦੀ ਭੈੜਾ, ਇਹਨਾਂ ਨੂੰ ਪਤਾ ਲੱਗ ਜਾਊਗਾ ਤੁਹਾਡੇ ਕਿੰਨੇ ਕੁ ਚੰਗੇ ਨੇ। ਹੂੰ ਤੁਹਾਡਾ ਬਾਦਲ ਨੇ ਕੀ ਸਾਰਿਆ, ਤੁਹਾਡਾ ਇੰਨੇ ਕੈਪਟਨ ਨੇ ਕੀ ਸਾਰਿਆ, ਤੁਹਾਡਾ ਇੰਨੇ ਮਾਨ ਨੇ ਕੀ ਸਾਰਤਾ। ਇੱਕ ਵਾਰੀ ਜੇ ਮੌਕਾ ਇਹਨਾਂ ਨੂੰ ਦੋਨਾਂ ਨੂੰ ਖਿਚੜਾ ਮਿਕਸ ਹੋ ਕੇ ਵੀ ਮਿਲ ਜੇ, ਪੀਐਮ ਤਾਂ ਉਹ ਆਉਣਾ ਹੀ ਆ, ਉਦੋਂ ਬਾਅਦ ਸਰਕਾਰ ਵੀ ਇਹਨਾਂ ਦੀ ਆ ਸਕਦੀ ਹੈ। ਤੇ ਫਿਰ ਆਪਾਂ ਇਹ ਨਹੀਂ ਕਹਿ ਸਕਦੇ ਦਸ ਸਾਲਾਂ ਤੋਂ ਪੰਜਾਬ ਨੂੰ ਇੱਕ ਪੰਜੀ ਨਹੀਂ ਮਿਲੀ, ਮਿਲਣੀ ਕਿੱਥੋਂ ਸੈਂਟਰ, ਜਦੋਂ ਸੈਂਟਰ 'ਚ ਮੋਦੀ ਰਹਿਣਾ, ਇੱਥੇ ਆਪਾਂ ਹੋਰ ਮੁੱਦਾ ਖੜਾ ਹੋਰ ਨੂੰ ਜਿਤਾ ਕੇ ਵੋਟਾਂ ਤੇ ਔਰ ਹੋਰ ਨੂੰ ਹੀਰੋ ਬਣਾ ਕੇ ਪਾ ਦਿੰਦੇ ਆ, ਉਹਦੀ ਭੁੱਖ ਨੰਗ ਆਪਣੀ ਨਿਕਲਣੀ, ਆਪਾਂ ਨੂੰ ਉਹਨੇ ਕਿੰਨੇ ਤਾਰਨਾ। ਭਾਈ ਜਿਹੜਾ ਸੈਂਟਰ 'ਚ ਹੈ ਉਹਨੂੰ ਹੀ ਇੱਥੇ ਇੱਕ ਵਾਰੀ ਲਿਆ ਕੇ ਦੇਖੀਏ, ਉਹਦੇ ਵਿੱਚ ਆਪਣਾ ਭਲਾ ਤੇ ਫਾਇਦਾ ਹੋ ਸਕਦਾ। ਮੇਰਾ ਤੇ ਵਿਚਾਰ ਇਹੀ ਹੈ, ਜੇ ਪੰਜਾਬ ਦਾ ਭਲਾ ਚਾਹੁੰਦੇ ਹੋ। ਤੇ ਜੇ ਆਪਣੀ ਹੈਂਡ ਮੋਦੀ ਨੂੰ ਨਹੀਂ ਦੇਣੀ, ਮੋਦੀ ਐ ਤੇ ਉਹਦੀ ਤੂੰ ਖਾਈ ਜਾਓ ਜੁੱਤੀਆਂ, ਤੁਹਾਡੇ ਨਾਲ ਖਾਣੀਆਂ ਤੇ ਮੇਰੇ ਵਰਗੇ ਨੇ, ਇੱਕ ਵੋਟ ਨਾਲ ਥੋੜ੍ਹੀ ਕੋਈ ਗੱਲ ਬਣਨੀ ਹੈ, ਹੋ ਸਕਦਾ ਮੇਰਾ ਘਰ ਹੀ ਮੇਰੇ ਮਗਰ ਨਾ ਹੋਵੇ। ਤੇ ਭਰਾਵੋ ਸੋਚੋ ਤੇ ਸਮਝੋ ਵੀ ਗੱਲ ਕੀ ਹੈ। ਆਮ ਆਦਮੀ ਪਾਰਟੀ ਦੇ ਬਾਨਵੇਂ ਨੇ, ਹੁਣ ਤੁਸੀਂ ਕਹੋਗੇ ਕਿ ਇਨ ਸਾਰੇ ਦੇ ਸਾਰੇ ਲੋਕ ਮਾੜੇ ਨੇ ਤੇ ਫਲਾਣਾ ਮੰਤਰੀ ਸੀ, ਇਹ ਬਾਨਵੇਂ ਗੂੰਗੇ ਕਿਸੇ ਮੁੱਦੇ ਤੇ ਕਿਉਂ ਨਹੀਂ ਬੋਲਦੇ? ਜਦੋਂ ਕਿਸੇ ਬੱਚੇ ਦਾ ਮਰਡਰ ਨਜਾਇਜ਼ ਹੋ ਜਾਂਦਾ ਹੈ, ਕਿ ਕੋਈ ਮਾਂ ਦਾ ਪੁੱਤ ਨਜਾਇਜ਼ ਨਸ਼ੇ ਦੇ ਦਲਦਲ 'ਚ ਮਰ ਜਾਂਦਾ, ਇਹ ਉੱਥੇ ਕਿਉਂ ਨਹੀਂ ਪਹੁੰਚਦੇ? ਕਿਉਂ ਨਹੀਂ ਇਹ ਆਪਣੇ ਥਾਣਿਆਂ 'ਚ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਕਿ ਹਾਂਜੀ ਇਹ ਨਸ਼ਾ ਬੰਦ ਕਰਾਓ? ਕਿਉਂ ਨਹੀਂ ਇਸ ਮੁੱਦੇ ਤੇ ਗੱਲ ਕਰਦੇ? ਕਿਉਂ ਇਹਨਾਂ ਨੇ ਅੰਮ੍ਰਿਤਧਾਰੀ ਬੰਦਿਆਂ ਨੂੰ ਡਿਬਰੂਗੜ੍ਹ ਠੋਕਿਆ ਹੋਇਆ, ਕਿਉਂ ਨਹੀਂ ਉਹਨਾਂ ਨੂੰ ਵਾਪਸ ਬੁਲਾਉਂਦੇ? ਕਿਉਂ ਇਹਨਾਂ ਨੇ ਭਈਆਂ ਨੂੰ ਇੱਥੇ ਜਿਹੜੇ ਐਡੇ ਐਡੇ ਕ੍ਰਿਮੀਨਲ ਨੇ ਬਿਸ਼ਨੋਈ ਵਰਗੇ, ਉਹਦੇ ਪੂਰੇ ਗੈਂਗਸਟਰ ਸਿੱਧੂ ਬਾਈ ਦੇ ਜਿੰਨੇ ਗੈਂਗਸਟਰ ਮਰਡਰ ਦੇ ਵਿੱਚ ਸ਼ਾਮਲ ਸੀ, ਉਹ ਚੰਡੀਗੜ੍ਹ ਕਿਉਂ ਮਜ਼ੇ ਲੈ ਰਹੇ ਨੇ? ਉਹਨਾਂ ਨੂੰ ਡਿਬਰੂਗੜ੍ਹ ਜਾਂ ਹੋਰ ਜੇਲ੍ਹਾਂ ਹੈ ਨਹੀਂ ਉਹਨਾਂ ਲਈ, ਇਹ ਸਾਰੀਆਂ ਪੰਜਾਬੀਆਂ ਲਈ ਨੇ। ਸੋ ਇਹੀ ਗੁੱਸਾ ਫੁੱਟਣਾ ਔਰ ਇਹਨਾਂ ਤੇ ਦੱਬ ਕੇ ਫੁੱਟਣਾ। ਇੱਕ ਥਾਂ ਇੱਕ ਵੀਰ ਨੇ ਦੀ ਕਲਾਸ ਆ ਧਾਲੀਵਾਲ ਦੀ, ਇਹੋ ਜਿਹੀ ਲਾਈ ਹੈ, ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦਿਖਾਊਂਗਾ, ਬੋਲਣ ਜੋਗਾ ਨਹੀਂ ਛੱਡਿਆ ਉਹਨੇ। ਬਰਗਾੜੀ ਦੇ ਮੁੱਦੇ ਤੋਂ ਲੈ ਕੇ ਚਾਰੇ ਪੈਸੇ ਆਹ ਹਜ਼ਾਰ ਹਜ਼ਾਰ ਵਾਲੇ ਜਿਹੜੇ ਬੀਬੀਆਂ ਨੂੰ ਦੇਣ ਦੇ ਵਾਅਦਾ ਸੀ ਇਹ ਤੋਂ ਔਰ ਨਸ਼ੇ ਤੋਂ ਸਾਰਿਆਂ ਤੋਂ ਘੇਰਿਆ। ਉਹ ਵੀਡੀਓ ਕਲਿੱਪ ਮੇਰੇ ਕੋਲ ਪਈ ਹੈ, ਮੈਂ ਕੱਲ੍ਹ ਨੂੰ ਪਾਊਂਗਾ, ਅੱਜ ਮੇਰੀ ਤਬੀਅਤ ਠੀਕ ਨਹੀਂ। ਸੋ ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਨੂੰ ਕਰ ਲਓ ਲਾਈਕ, ਸ਼ੇਅਰ, ਕਮੈਂਟ ਕਰਕੇ ਸਬਸਕ੍ਰਾਈਬ, ਬਸ ਇੰਨਾ ਹੀ ਕੰਮ ਕਰ ਦਿਓ, ਆਪਾਂ ਨੂੰ ਤੁਹਾਡੇ ਤੋਂ ਹੋਰ ਕੁਝ ਨਹੀਂ ਚਾਹੀਦਾ। ਸਤਿ ਸ੍ਰੀ ਅਕਾਲ।